ਮਾਏ ਨੀ ਮਾਏ, main ik shikra yaar banaaya Shiv Kumar Batalvi ਦੀ ਸਭ ਤੋਂ ਪ੍ਰਸਿੱਧ ਰਚਨਾਵਾਂ ਵਿੱਚੋਂ ਇੱਕ ਹੈ। ਇਹ ਗੀਤ ਜਾਂ ਕਵਿਤਾ ਉਸ ਦੀਆਂ ਤਕਲੀਫਾਂ ਅਤੇ ਅਧੂਰੇ ਇਸ਼ਕ ਦੀ ਨੁਮਾਇੰਦਗੀ ਕਰਦਾ ਹੈ। ਪਹਿਲੀ ਪੰਕਤੀ ਹੀ ਇਸ ਗੀਤ ਦੀ ਆਤਮਾ ਹੈ। ਸ਼ਿਕਰਾ ਇੱਕ ਸ਼ਿਕਾਰ ਕਰਨ ਵਾਲਾ ਤੇ ਉਡਾਰੀ ਭਰਨ ਵਾਲਾ ਪੰਛੀ ਹੈ, ਜੋ ਆਜ਼ਾਦ ਅਤੇ ਪਕੜ ਤੋਂ ਪਰਾਂ ਹੁੰਦਾ ਹੈ। ਇਸ ਕਵਿਤਾ ਵਿੱਚ ਮਾਏ ਨੀ ਮਾਏ ਕਹਿ ਕੇ ਸ਼ਿਵ ਆਪਣੀ ਮਾਂ ਨੂੰ ਆਪਣੇ ਦਿਲ ਦੀ ਤਕਲੀਫ ਦੱਸ ਰਿਹਾ ਹੈ। ਉਹ ਇਸ਼ਕ ਤਾਂ ਕਰ ਬੈਠਾ, ਪਰ ਉਹ ਇਸ਼ਕ ਕਿਸੇ ਹੋਰ ਦੀ ਤਕਦੀਰ ਵਿੱਚ ਸੀ। ਸ਼ਿਵ ਬਟਾਲਵੀ ਦੀ ਜ਼ਿੰਦਗੀ ਵਿੱਚ ਵੀ ਸ਼ਾਇਦ ਇੱਕ ਅਜਿਹਾ ਪਿਆਰ ਸੀ ਜੋ ਉਸ ਨੂੰ ਮਿਲ ਨਹੀਂ ਸਕਿਆ। ਕਿਹਾ ਜਾਂਦਾ ਹੈ ਕਿ ਉਹ ਇੱਕ ਕੁੜੀ ਨਾਲ ਬੇਹੱਦ ਮੁਹੱਬਤ ਕਰਦਾ ਸੀ, ਪਰ ਉਹ ਕਿਸੇ ਹੋਰ ਨਾਲ ਵਿਆਹ ਕੇ ਚਲੀ ਗਈ। ਇਹ ਗਮ ਅਤੇ ਵਿਛੋੜਾ ਉਸ ਦੀਆਂ ਕਵਿਤਾਵਾਂ ਅਤੇ ਉਹਨਾਂ ਵਿੱਚ ਛੁਪੇ ਦਰਦ ਵਿੱਚ ਸਾਫ਼ ਨਜ਼ਰ ਆਉਂਦਾ ਹੈ। ਮਾਏ ਨੀ ਮਾਏ, main ik shikra yaar banaaya। ਮਾਏ ਨੀ ਮਾਏ, main ik shikra yaar banaaya। ਉਹਦੇ ਸਿਰ ਤੇ ਕਲਗੀ ਤੇ ਉਹਦੇ ਪੈਰੀਂ ਝਾਂਜਰ, ਤੇ ਉਹ ਚੋਗ ਚੁਗੀਂਦਾ ਆਇਆ, ਨੀ ਮੈਂ ਵਾਰੀ ਜਾਂ। ਇੱਕ ਉਹਦੇ ਰੂਪ ਦੀ ਧੁੱਪ ਤਿਖੇਰੀ, ਦੂਜਾ ਮਹਿਕਾਂ ਦਾ ਤਿਰਹਾਇਆ, ਤੀਜਾ ਉਹਦਾ ਰੰਗ ਗੁਲਾਬੀ, ਕਿਸੇ ਗੋਰੀ ਮਾਂ ਦਾ ਜਾਇਆ, ਨੀ ਮੈਂ ਵਾਰੀ ਜਾਂ। ਨੈਣੀਂ ਉਹਦੇ ਚੇਤ ਦੀ ਆਥਣ ਅਤੇ ਜ਼ੁਲਫੀਂ ਸਾਵਣ ਛਾਇਆ, ਹੋਠਾਂ ਦੇ ਵਿੱਚ ਕੱਤੇਂ ਦਾ ਕੋਈ ਦਿਨ ਚੜ੍ਹਨੇ ਤੇ ਆਇਆ, ਨੀ ਮੈਂ ਵਾਰੀ ਜਾਂ। ਸਾਹਵਾਂ ਦੇ ਵਿੱਚ ਫੁੱਲ ਸੋਇਆਂ ਦੇ, ਕਿਸੇ ਬਾਗ ਚਾਨਣ ਦਾ ਲਾਇਆ, ਦੇਹੀ ਦੇ ਵਿੱਚ ਖੇਡੇ ਚੇਤਰ, ਇਤਰਾਂ ਨਾਲ ਨੁਹਾਇਆ, ਨੀ ਮੈਂ ਵਾਰੀ ਜਾਂ। ਬੋਲਾਂ ਦੇ ਵਿੱਚ ਪੌਣ ਪੁਰੇ ਦੀ, ਨੀ ਉਹ ਕੋਇਲਾਂ ਦਾ ਹਮਸਾਇਆ, ਚਿੱਟੇ ਦੰਦ ਜਿਉਂ ਧਾਨੋ ਬਗਲਾ, ਤੌੜੀ ਮਾਰ ਉਡਾਇਆ, ਨੀ ਮੈਂ ਵਾਰੀ ਜਾਂ।
ਇਸ਼ਕੇ ਦਾ ਇੱਕ ਪਲੰਘ ਨੁਆਰੀ ਅਸਾਂ ਚਾਨਣੀਆਂ ਵਿੱਚ ਡਾਹਿਆ। ਤਨ ਦੀ ਚਾਦਰ ਹੋ ਗਈ ਮੈਲੀ, ਉਸ ਪੈਰ ਜਾਂ ਪਲੰਘੇ ਪਾਇਆ, ਨੀ ਮੈਂ ਵਾਰੀ ਜਾਂ। ਦੁਖਣ ਮੇਰੇ ਨੈਣਾਂ ਦੇ ਕੋਏ, ਵਿੱਚ ਹੜ੍ਹ ਹੰਝੂਆਂ ਦਾ ਆਇਆ। ਸਾਰੀ ਰਾਤ ਗਈ ਵਿੱਚ ਸੋਚਾਂ, ਉਸ ਇਹ ਕੀ ਜ਼ੁਲਮ ਕਮਾਇਆ, ਨੀ ਮੈਂ ਵਾਰੀ ਜਾਂ। ਸੁਬਹ ਸਵੇਰੇ ਲੈ ਨੀ ਵਟਣਾ, ਅਸਾਂ ਮਲ ਮਲ ਉਸ ਨੁਹਾਇਆ। ਦੇਹੀ ਵਿੱਚੋਂ ਨਿਕਲਣ ਚਿਣਗਾਂ, ਤੇ ਸਾਡਾ ਹੱਥ ਗਿਆ ਕੁਮਲਾਇਆ, ਨੀ ਮੈਂ ਵਾਰੀ ਜਾਂ। ਚੂਰੀ ਕੁੱਟਾਂ ਤੇ ਉਹ ਖਾਂਦਾ ਨਹੀਂ, ਉਹਨੂੰ ਦਿਲ ਦਾ ਮਾਸ ਖਵਾਇਆ। ਇੱਕ ਉਡਾਰੀ ਐਸੀ ਮਾਰੀ, ਉਹ ਮੁੜ ਵਤਨੀ ਨਹੀਂ ਆਇਆ, ਨੀ ਮੈਂ ਵਾਰੀ ਜਾਂ। ਮਾਏ ਨੀ ਮਾਏ, ਮੈਂ ik shikraa yaar banaaya, ਉਹਦੇ ਸਿਰ ਤੇ ਕਲਗੀ ਤੇ ਉਹਦੇ ਪੈਰੀਂ ਝਾਂਜਰ, ਤੇ ਉਹ ਚੋਗ ਚੁਗੀਂਦਾ ਆਇਆ, ਨੀ ਮੈਂ ਵਾਰੀ ਜਾਂ।